ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਨਾਲ ਜੀਟੀ ਰੋਡ ਤੋਂ ਜਦੋਂ ਅਸੀਂ ਦਿੱਲੀ ਵਾਲੇ ਪਾਸੇ ਚੱਲਦੇ ਹਾਂ ਤਾਂ ਸੈਕਟਰ 6 ਵਾਲਾ ਚੌਂਕ ਕ੍ਰਾਸ ਕਰਦਿਆਂ ਹੀ ਖੱਬੇ ਹੱਥ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿਹੜਾ ਅਮਰ ਸ਼ਹੀਦ ਬਾਬਾ ਜੰਗ ਸਿੰਘ ਜੀ ਦੁਆਰਾ ਸਥਾਪਿਤ ਗੁਰਦੁਆਰਾ ਸਾਹਿਬ ਹੈ। ਮਾਤਾ ਸਾਹਿਬ ਕੌਰਾਂ ਦੇ ਨਾਮ ਤੇ ਇਸ ਗੁਰਦੁਆਰੇ ਨੂੰ ਬਣਾਇਆ ਗਿਆ। ਸਤਿਕਾਰਯੋਗ ਬਾਬਾ ਜੰਗ ਸਿੰਘ ਜੀ ਇੱਥੇ ਸੇਵਾ ਕੀਤਾ ਕਰਦੇ ਸਨ। ਅਮਰ ਸ਼ਹੀਦ ਜਿਹੜੇ 1982 ਦੇ ਵਿੱਚ ਪਾਰਲੀਮੈਂਟ ਦੇ ਬਾਹਰ ਜਿਹੜਾ ਸਿੱਖਾਂ ਦਾ ਪ੍ਰਦਰਸ਼ਨ ਸੀ, ਰੋਸ ਪ੍ਰਦਰਸ਼ਨ ਸੀ, ਉੱਥੇ ਸ਼ਹੀਦ ਹੋਏ ਸਨ। ਉਹਨਾਂ ਦਾ 43ਵਾਂ ਸ਼ਹੀਦੀ ਜੋੜ ਮੇਲਾ ਜਿਹੜਾ ਹੈ ਉਹ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ, ਹਰ ਸਾਲ ਮਨਾਇਆ ਜਾਂਦਾ ਹੈ। ਸਤਿਕਾਰਯੋਗ ਬਾਬਾ ਜੋਗਾ ਸਿੰਘ ਜੀ ਜਿਹੜੇ ਇਸ ਸਥਾਨ ਦੀ ਸੇਵਾ ਸੰਭਾਲ ਕਰ ਰਹੇ ਹਨ, ਉਹਨਾਂ ਦੇ ਪ੍ਰਬੰਧ ਹੇਠ ਹਰ ਸਾਲ ਇਹ ਸ਼ਹੀਦੀ ਜੋੜ ਮੇਲਾ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਇਸ ਵਾਰ ਵੀ ਇਸ ਸਮੁੱਚੇ ਸਮਾਗਮ ਨੂੰ, ਕਿਉਂਕਿ 43ਵਾਂ ਸ਼ਹੀਦੀ ਦਿਹਾੜਾ ਹੈ, ਇਹਨੂੰ ਬੜੇ ਹੀ ਉਚੇਚੇ ਤੌਰ ਤੇ ਬੜੇ ਹੀ ਚੰਗੇ ਤਰੀਕੇ ਨਾਲ Gurumat ਰਹੂ ਰੀਤਾਂ ਦੇ ਅਨੁਸਾਰ, ਗੁਰੂ ਮਰਿਆਦਾ ਅਨੁਸਾਰ ਮਨਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਸਤਿਕਾਰਯੋਗ ਬਾਬਾ ਜੋਗਾ ਸਿੰਘ ਜੀ ਤੋਂ ਆਪਾਂ ਜਾਣਦੇ ਹਾਂ ਕਿ ਕਿੱਦਾਂ 43ਵਾਂ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਪ੍ਰਿਤਪਾਲ ਸਿੰਘ ਪੰਨੂ ਸਾਹਿਬ ਜੀ, ਤੁਹਾਡਾ ਬਹੁਤ ਧੰਨਵਾਦ। ਇੱਕ ਓੰਕਾਰ ਚੈਨਲ ਤੋਂ ਤੁਸੀਂ ਅੱਜ ਇਸ ਸਥਾਨ ਦਾ ਪ੍ਰੋਗਰਾਮ ਸੰਗਤਾਂ ਤੱਕ ਪਹੁੰਚਾ ਰਹੇ ਹੋ। ਅਮਰ ਸ਼ਹੀਦ ਬਾਬਾ ਜੰਗ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ 43ਵਾਂ ਸ਼ਹੀਦੀ ਜੋੜ ਮੇਲਾ 10-11 ਅਕਤੂਬਰ ਸ਼ੁੱਕਰਵਾਰ ਤੇ ਸ਼ਨੀਵਾਰ, ਜੋ ਹਰ ਸਾਲ ਦੀ ਤਰ੍ਹਾਂ ਸੰਗਤਾਂ ਬੜੀ ਹੀ ਚੜ੍ਹਦੀ ਕਲਾ ਨਾਲ ਇਸ ਜੋੜ ਮੇਲੇ ਨੂੰ ਇਕੱਤਰਤਾਈ ਨਾਲ ਮਨਾਉਂਦੀਆਂ ਨੇ। ਇਸ ਵੇਲੇ ਸਾਰੇ ਸੰਸਾਰ ਭਰ ਵਿੱਚ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਬਹੁਤ ਸੰਗਤਾਂ ਵਿੱਚ ਉਤਸ਼ਾਹ ਹੈ, ਸ਼ਰਧਾ ਹੈ ਔਰ ਨਗਰ ਕੀਰਤਨ ਵੀ ਜਗ੍ਹਾ ਜਗ੍ਹਾ ਤੋਂ ਚੱਲ ਰਹੇ ਨੇ। ਇਸ ਕਰਕੇ ਇਸ ਵਾਰੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 350 ਸਾਲਾ ਸ਼ਤਾਬਦੀ ਨੂੰ ਸਮਰਪਿਤ ਇਹ ਸਮਾਗਮ ਕੀਤਾ ਜਾ ਰਿਹਾ ਹੈ, ਜਿਸ ਵਿੱਚ ਸਾਡੇ ਪੰਥ ਦੇ ਮਹਾਨ ਸਿੰਘ ਸਾਹਿਬ, ਜਥੇਬੰਦੀਆਂ ਸਾਰੇ ਇਸ ਸਮਾਗਮ ਵਿੱਚ ਹਮੇਸ਼ਾ ਤੋਂ ਹਾਜ਼ਰੀਆਂ ਭਰਦੇ ਨੇ। ਔਰ ਇਸ ਵਾਰੀ ਵੀ ਸਾਡੇ ਕੋਲ ਸਿੰਘ ਸਾਹਿਬ ਜਥੇਦਾਰ ਰਘਬੀਰ ਸਿੰਘ ਜੀ, ਇਸੇ ਤਰ੍ਹਾਂ ਹਰਪ੍ਰੀਤ ਸਿੰਘ ਜੀ ਸਾਬਕਾ ਜਥੇਦਾਰ, ਔਰ ਸਿੰਘ ਸਾਹਿਬ ਬਾਬਾ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ, ਬਾਬਾ ਘਾਲਾ ਸਿੰਘ ਜੀ ਨਾਨਕਸਰ ਸੰਪਰਦਾ ਦੇ ਮਹਾਂਪੁਰਸ਼, ਇਸੇ ਤਰ੍ਹਾਂ ਮਹੰਤ ਬਾਬਾ ਕਰਮਜੀਤ ਸਿੰਘ ਜੀ ਯਮੁਨਾ ਨਗਰ ਵਾਲੇ, ਸਿੰਘ ਸਾਹਿਬ ਪਟਨਾ ਸਾਹਿਬ ਦੇ ਸਾਬਕਾ ਸਿੰਘ ਸਾਹਿਬ ਗਿਆਨੀ ਇਕਬਾਲ ਸਿੰਘ ਜੀ, ਇਸੇ ਤਰ੍ਹਾਂ ਸਾਡੇ ਹਰਿਆਣਾ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਜੀ ਝੀਂਡਾ ਔਰ ਸਾਡੇ ਜੋ ਨੀਲਧਾਰੀ ਸੰਪਰਦਾ ਦੇ ਮਹਾਂਪੁਰਖ ਨੇ ਬਾਬਾ ਸਤਨਾਮ ਸਿੰਘ ਜੀ, ਉਹ ਵੀ ਹਾਜ਼ਰੀਆਂ ਭਰ ਰਹੇ ਨੇ। ਬਾਬਾ ਗੁਰਦੇਵ ਸਿੰਘ ਸ਼ਹੀਦੀ ਬਾਗ ਵਾਲੇ, ਇਸੇ ਤਰ੍ਹਾਂ ਸਰਾਣਾ ਸਾਹਿਬ ਵਾਲੇ ਮਹਾਂਪੁਰਸ਼ ਜਿਹੜੇ ਹਰ ਸਾਲ ਹਾਜ਼ਰੀਆਂ ਭਰਦੇ ਨੇ, ਉਹ ਵੀ ਹਾਜ਼ਰੀ ਭਰ ਰਹੇ ਨੇ। ਜੋਲਾਂ ਵਾਲੇ ਮਹਾਂਪੁਰਸ਼ ਬਾਬਾ ਅਜੀਤ ਸਿੰਘ ਜੀ, ਰਜਿੰਦਰ ਸਿੰਘ ਜੀ ਸਰਾਣਾ ਸਾਹਿਬ ਵਾਲੇ, ਜੋਲਾਂ ਵਾਲੇ ਮਹਾਂਪੁਰਸ਼ ਬਾਬਾ ਅਜੀਤ ਸਿੰਘ ਜੀ। ਇਸੇ ਤਰ੍ਹਾਂ ਨਾਨਕਸਰ ਦੇ ਹੀ ਮਹਾਂਪੁਰਸ਼ ਨੇ ਬਾਬਾ ਮੈਂਗਲ ਸਿੰਘ ਦੇ ਸੁਪੁੱਤਰ ਅਰਵਿੰਦਰ ਸਿੰਘ ਜੀ, ਬਾਬਾ ਅਰਜਨ ਸਿੰਘ ਜੀ ਆਲਮਪੁਰ ਵਾਲੇ, ਬਾਬਾ ਹਰਚਰਨ ਸਿੰਘ ਜੀ ਨਾਨਕਸਰ ਕੁਟੀਆ ਜੋ ਮਹਾਨ ਜਪ ਤਪ ਕਰਦੇ ਨੇ, ਦਿੱਲੀ ਸੀਸਗੰਜ ਸਾਹਿਬ ਵੀ ਉਹਨਾਂ ਨੇ ਬਹੁਤ ਵੱਡਾ ਸਮਾਗਮ ਪਿਛਲੇ ਮਹੀਨੇ 6-7 ਤਰੀਕ ਨੂੰ ਕਰਵਾਇਆ। ਇਸੇ ਤਰ੍ਹਾਂ ਬਾਬਾ ਬਾਬੂ ਸਿੰਘ ਨੀ ਸਿੰਘ ਵਾਲੇ, ਬਾਬਾ ਗੁਰਮੀਤ ਸਿੰਘ ਜੀ ਡਾਚਰ ਵਾਲੇ ਔਰ ਬਾਬਾ ਗੁਰਪਿੰਦਰ ਸਿੰਘ ਜੀ ਵਡਾਲਾ ਤੇ ਸਾਡੇ ਇਸ ਸਥਾਨ ਦੇ ਬਹੁਤ ਪਿਆਰੇ ਮਹਾਂਪੁਰਸ਼ ਨੇ ਬਾਬਾ ਜੀ ਜੋ ਗੁਰਮੀਤ ਸਿੰਘ ਜੀ ਏਕਤਾ ਕਲੋਨੀ ਨਾਨਕਸਰ ਵਾਲੇ। ਇਸੇ ਤਰ੍ਹਾਂ ਹਰਿਆਣੇ ਦੇ ਜਥੇਦਾਰ ਜੋ ਬੁੱਢਾ ਦਲ ਵੱਲੋਂ ਬਾਬਾ ਰਵੇਲ ਸਿੰਘ ਜੀ ਔਰ ਬਾਬਾ ਜੁਝਾਰ ਸਿੰਘ ਜੀ। ਇਸੇ ਤਰ੍ਹਾਂ ਨਬੀਆਬਾਦ ਵਾਲੇ ਮਹਾਂਪੁਰਸ਼ ਜੋ ਬਾਬਾ ਮਿਹਰ ਸਿੰਘ ਜੀ। ਇਸੇ ਤਰ੍ਹਾਂ ਜੋ ਸੁਨਾਮ ਦੇ ਮਹਾਂਪੁਰਸ਼ ਨੇ ਸਾਡੇ ਬਾਬਾ ਸ਼ੇਰ ਸਿੰਘ ਜੀ ਔਰ ਬਾਬਾ ਜੋਗਾ ਸਿੰਘ ਜੀ ਤਰੌੜੀ ਵਾਲੇ ਔਰ ਬਾਬਾ ਜੀ ਦੇ ਨਗਰ ਮਹਿਲ ਕਲਾਂ ਤੋਂ ਮਹਾਂਪੁਰਸ਼ ਬਾਬਾ ਕੇਹਰ ਸਿੰਘ ਜੀ, ਨਬੀਆ ਨੀਲੋਖੇੜੀ ਵਾਲੇ ਸਾਡੇ ਬਾਬਾ ਭਜਨ ਸਿੰਘ ਦਾ ਪਚੰਗੀ, ਬਾਬਾ ਗੁਲਾਬ ਸਿੰਘ ਜੀ ਜੋ ਸ਼ਹੀਦ ਬਾਬਾ ਦੀਪ ਸਿੰਘ ਦੇ ਸਥਾਨ ਤੇ ਸੇਵਾ ਨਿਭਾਉਂਦੇ ਨੇ, ਸੁਖਜਿੰਦਰ ਸਿੰਘ ਜੀ ਕਨ੍ਹਈਆ ਜੀ ਮਹਾਨ ਵਿਦਵਾਨ ਨੇ ਪੰਥ ਦੇ ਬੁੱਢਾ ਦਲ ਦੇ ਪ੍ਰਚਾਰਕ। ਇਸੇ ਤਰ੍ਹਾਂ ਗੁਰੂ ਕੇ ਕੀਰਤਨੀਆਂ ਵਿੱਚ ਭਾਈ ਬਲਪ੍ਰੀਤ ਸਿੰਘ ਜੀ ਜੋ ਬੜੇ ਪਿਆਰੇ ਮਹਾਂਪੁਰਸ਼ ਨੇ। ਇਸੇ ਤਰ੍ਹਾਂ ਜਿਹੜੇ ਸਾਡੇ ਬਹੁਤ ਵਧੀਆ ਕੀਰਤਨੀਏ ਨੇ ਮਹਾਂਪੁਰਖ, ਉਹ ਭਾਈ ਫੌਜਾ ਸਿੰਘ ਜੀ ਫਕੀਰ ਔਰ ਇਸੇ ਤਰ੍ਹਾਂ ਮੋਹਰਾਂ ਵਾਲੀ ਮਹਾਂਪੁਰਖ ਤੇ ਬਾਬਾ ਗੁਲਾਬ ਸਿੰਘ ਜੀ ਪਾਰਸ ਜੀ, ਤੇ ਇਹ ਸਾਰੇ ਹਾਜ਼ਰੀਆਂ ਭਰ ਕੇ 10 ਤਰੀਕ ਨੂੰ ਤੇ 11 ਤਰੀਕ ਨੂੰ ਗੁਰਮਤਿ ਸਮਾਗਮ ਵਿੱਚ ਹਾਜ਼ਰੀਆਂ ਭਰਨਗੇ। ਸੋ ਕਈਆਂ ਦੇ ਨਾਮ ਵੀ ਰਹਿ ਗਏ ਨੇ। ਪੰਥ ਦਾ ਬਹੁਤ ਪਿਆਰ ਹੈ ਇਸ ਸਥਾਨ ਨਾਲ। ਪਿਛਲੇ ਦਿਨਾਂ 'ਚ 2 ਤਰੀਕ ਦਾ ਦੁਸਹਿਰਾ ਹੋਣ ਕਰਕੇ ਸਾਰਾ ਦਲ ਪੰਥ, ਦਲ ਬਾਬਾ ਬਿਧੀ ਚੰਦ, ਉਹਨਾਂ ਦੀਆਂ ਫੌਜਾਂ ਸਾਰੀਆਂ ਹਜ਼ੂਰ ਸਾਹਿਬ ਗਈਆਂ ਨੇ। ਇਸੇ ਤਰ੍ਹਾਂ ਤਰਨਾ ਦਲ ਬਾਬਾ ਜੋਗਾ ਸਿੰਘ ਜੀ ਹਜ਼ੂਰ ਸਾਹਿਬ ਗਏ ਨੇ। ਝਾੜ ਸਾਹਿਬ ਵਾਲੇ ਮਹਾਂਪੁਰਖ ਬਹੁਤ ਵੱਡਾ ਦਲ ਹੈ ਜੋ ਪਰਸੋਂ ਆ ਰਿਹਾ। ਹੁਣ ਵਾਪਸੀ ਵੀ ਸੰਗਤਾਂ ਸਾਰੀਆਂ ਪੜਾਓ ਪੜਾਈ ਜੋੜ ਮੇਲਾ ਬਣਾ ਕੇ ਇੱਥੇ ਜਾ ਰਹੀਆਂ ਨੇ। ਕੋਈ 10 ਤਰੀਕ, ਕੋਈ 9 ਤਰੀਕ, ਕੋਈ 12 ਤਰੀਕ, ਕੋਈ 13 ਤਰੀਕ, ਸਾਰੀਆਂ ਜਥੇਬੰਦੀਆਂ ਪੜਾਓ ਪੜਾਈ ਇੱਥੇ ਹਾਜ਼ਰੀਆਂ ਭਰ ਕੇ ਜਾ ਰਹੀਆਂ ਨੇ। ਸੋ ਮੇਰੀ ਸੰਗਤਾਂ ਨੂੰ ਪਿਆਰ ਸ਼ਰਧਾ ਨਾਲ ਬੇਨਤੀ ਹੈ, ਆਓ ਗੁਰਮਤਿ ਸਮਾਗਮਾਂ ਵਿੱਚ ਆਪਾਂ ਵੱਧ ਤੋਂ ਵੱਧ ਸਮਾਂ ਕੱਢ ਕੇ ਹਾਜ਼ਰੀਆਂ ਭਰੀਏ। ਗੁਰੂ ਦੇ ਦੱਸੇ ਮਾਰਗ ਤੇ ਸ਼ਹੀਦਾਂ ਦੇ ਮਹਾਨ ਜੋੜ ਮੇਲਿਆਂ ਵਿੱਚ ਆਪਾਂ ਨੂੰ ਸਿੱਖੀ ਕਮਾਨ ਦਾ, ਗੁਰਸਿੱਖੀ ਜੀਵਨ ਦਾ ਜੋ ਸਤਸੰਗ ਵਿੱਚੋਂ ਪ੍ਰਾਪਤੀ ਹੁੰਦੀ ਹੈ, ਉਹ ਆਪਾਂ ਇੱਥੇ ਜੁੜ ਕੇ ਮਹਾਨ ਲਾਭ ਲਈਏ, ਤਨ ਮਨ ਧਨ ਨਾਲ ਸੇਵਾ ਕਰੀਏ। ਇਹ ਸਾਡੇ ਪ੍ਰਿਤਪਾਲ ਸਿੰਘ ਜੀ ਸ਼ਹੀਦ ਬਾਬਾ ਜੰਗ ਸਿੰਘ ਜੀ ਦੇ ਸਮੇਂ ਛੋਟੀ ਉਮਰ ਵਿੱਚ ਬਹੁਤ ਇਹਨਾਂ ਨੇ ਬਾਬਾ ਜੀ ਦੀਆਂ ਖੁਸ਼ੀਆਂ ਲਈਆਂ, ਬਹੁਤ ਵਧੀਆ ਕਵਿਤਾਵਾਂ ਇਹਨਾਂ ਨੇ ਬਾਬਾ ਜੀ ਨੂੰ ਸੁਣਾਉਣੀਆਂ ਤੇ ਮਹਾਂਪੁਰਸ਼ਾਂ ਦੀਆਂ ਅਸੀਸਾਂ ਬੜੀਆਂ ਵੱਡੀਆਂ ਹੋਈਆਂ। ਅੱਜ ਬੁਲੰਦੀਆਂ ਮਹਾਰਾਜ ਨੇ ਬਖਸ਼ੀਆਂ ਨੇ। ਇਹ ਇੱਕ ਓੰਕਾਰ ਚੈਨਲ ਦਾ ਮੈਂ ਬਹੁਤ ਬਹੁਤ ਪ੍ਰਿਤਪਾਲ ਜੀ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਆਓ ਜੋੜ ਮੇਲਿਆਂ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰੀਏ। ਲੰਗਰਾਂ ਦੇ ਪ੍ਰਵਾਹ ਬੇਅੰਤ ਚੱਲੇ ਨੇ, ਬਾਹਰੋਂ ਬੜੇ ਬੱਚੇ ਪ੍ਰੇਮ ਵਾਲੇ ਨੇ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ, ਉਹਨਾਂ ਦੀਆਂ ਵੀ ਹਾਜ਼ਰੀਆਂ ਮੈਂ ਲਵਾਉਂਦਾ, ਉਹ ਵੀ ਲੰਗਰਾਂ ਵਿੱਚ ਔਰ ਇਸ ਮਹਾਨ ਯੱਗ ਵਿੱਚ ਹਾਜ਼ਰੀਆਂ ਭਰ ਰਹੇ ਨੇ। ਔਰ ਸਤਿਗੁਰੂ ਜੀ ਦੀ ਮਹਾਨ ਕਿਰਪਾ ਹੈ, ਇੱਕ ਮਹੀਨੇ ਤੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜੀਵਾਰ ਅਖੰਡ ਪਾਠ ਸਾਹਿਬ ਨਾਲ ਜਪਜੀ ਸਾਹਿਬ ਦੇ ਪਾਠ ਜੋ ਚੱਲ ਰਹੇ ਨੇ, ਉਹਨਾਂ ਦੀ ਸਮਾਪਤੀ 11 ਅਕਤੂਬਰ ਨੂੰ ਹੋਣੀ ਹੈ। ਅੰਮ੍ਰਿਤ ਸੰਚਾਰ ਵੀ 11 ਅਕਤੂਬਰ ਨੂੰ ਕੀਤਾ ਜਾਣਾ ਹੈ। ਸੋ ਭਾਈ ਆਪਾਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ ਔਰ ਜੀਵਨ ਨੂੰ ਸਫਲਾ ਕਰੀਏ। ਭਾਗਾਂ ਨਾਲ ਮਨੁੱਖਾ ਦੇਹੀ ਮਿਲੀ ਹੈ। ਇਹ ਜੀਟੀ ਰੋਡ ਤੇ ਸਥਾਨ ਹੋਣ ਕਰਕੇ ਸੰਗਤ ਜੀ, ਮੈਂ ਆਪ ਜੀ ਦੀ ਜਾਣਕਾਰੀ ਲਈ ਇਹ ਬੇਨਤੀ ਕਰਦਾ ਹਾਂ ਕਿ ਬਾਬਾ ਜੀ ਨੇ ਐਸੀ ਮਿਹਰ ਕੀਤੀ ਹੈ, 24 ਘੰਟੇ ਦਾ ਮੇਲਾ ਹੈ। ਰਾਤ ਵੀ 1 ਵਜੇ ਦੇ ਕਰੀਬ ਸਤਲਾਣੀ ਸਾਹਿਬ ਵਾਲੇ ਮਹਾਂਪੁਰਖ ਔਰ ਝੂਲੇ ਮਹਿਲ ਵਾਲੇ ਮਹਾਂਪੁਰਖ, ਉਹਨਾਂ ਦੀਆਂ ਸੰਗਤਾਂ ਆਪ ਵੀ 25 ਸਿੰਘ ਜੋ 1 ਵਜੇ ਰਾਤ ਇੱਥੇ ਠਹਿਰੇ, ਕੋਈ ਰਾਤ ਨੂੰ ਆਉਂਦਾ 12 ਵਜੇ, ਕੋਈ 1 ਵਜੇ ਆਉਂਦਾ, ਸਭ ਨੂੰ ਲੰਗਰ, ਜਲ ਪਾਣੀ, ਰਹਿਣ ਲਈ ਕਮਰੇ ਗੁਰੂ ਨੇ ਕਿਰਪਾ ਕੀਤੀ ਹੈ। ਔਰ ਬੜੀਆਂ ਅਸੀਸਾਂ ਤੇ ਬਖਸ਼ਿਸ਼ਾਂ ਆਪਾਂ ਨੂੰ ਸਾਰੇ ਇਲਾਕੇ ਵਾਲਿਆਂ ਨੂੰ ਮਿਲਦੀਆਂ ਨੇ ਜਦੋਂ ਕੋਈ ਠਹਿਰਦੇ ਨੇ, ਪ੍ਰਸੰਨਤਾ ਹੁੰਦੀ ਹੈ ਬੜੀ। ਇਸ ਕਰਕੇ ਸੰਗਤ ਜੀ, ਇਹ ਸਥਾਨ ਰੋਡ ਤੇ ਹੋਣ ਕਰਕੇ 24 ਘੰਟੇ ਦਾ ਇੱਥੇ ਜੋੜ ਮੇਲਾ ਹੈ। ਗੁਰੂ ਮਹਾਰਾਜ ਦੀ ਕਿਰਪਾ ਹੈ, ਸਾਰੇ ਇਲਾਕੇ ਦਾ ਵੱਡਾ ਸਹਿਯੋਗ ਹੈ। ਭਾਈ ਆਪਾਂ ਸਾਰੇ ਗੁਰੂ ਕੇ ਪਿਆਰੇ ਹਾਂ, ਨਿੰਦਿਆ, ਚੁਗਲੀ, ਈਰਖਾ, ਬਖੀਲੀ ਤੋਂ ਬਚੀਏ, ਜੋ ਇਸ ਵੇਲੇ ਬਹੁਤ ਬਿਮਾਰੀ ਪੈ ਚੁੱਕੀ ਹੈ। ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸਨ, ਮਹਾਂਪੁਰਸ਼ ਵੱਡੇ ਕਹਿੰਦੇ ਸਨ, ਨਿੰਦਿਆ ਕਰਨੀ ਹੈ ਭਾਈ ਆਪਣੀ ਕਰੋ, ਬੜੇ ਔਗਣ ਨੇ, ਸਰੀਰ ਔਗਣਾਂ ਨਾਲ ਭਰਿਆ ਹੈ। ਉਸਤਤ ਕਰਨੀ ਹੈ ਤੇ ਗੁਰੂ ਦੀ ਕਰੋ, ਉਸਤਤ ਕਰੋ ਸਦਾ ਪ੍ਰਭ ਆਪਣੇ ਜਿਨ ਪੂਰੀ ਕਲ ਰਾਖੀ। ਸੋ ਭਾਈ ਨਿੰਦਿਆ, ਚੁਗਲੀ, ਈਰਖਾ, ਬਖੀਲੀ ਤੋਂ ਬਚ ਕੇ ਮਹਾਰਾਜ ਦੇ ਬਚਨੇ ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਨਾਮੇ ਕੀ ਹੋ ਜੋੜੀ ਗੁਰਮੁਖ ਬੈਸੋ ਸਭਾ ਵਿਚ ਆਈ। ਸੋ ਐਸੇ Gurumat ਦੇ ਸਮਾਗਮਾਂ ਵਿੱਚੋਂ ਆਪਾਂ ਨੂੰ ਇਹੀ ਲਾਭ ਮਿਲਦਾ ਹੈ। ਆਪਾਂ ਗੁਰੂ ਵਾਲੇ ਬਣ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਬਾਬਾ ਜੋਗਾ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ 10 ਤਰੀਕ ਤੇ 11 ਤਰੀਕ, ਇਸੇ ਮਹੀਨੇ ਦੀ 10 ਤੇ 11 ਅਕਤੂਬਰ ਨੂੰ ਬੜੇ ਵੱਡੇ ਪੱਧਰ ਤੇ ਸਮਾਗਮ ਹੋ ਰਹੇ ਹਨ, ਜਿਹਦੇ ਵਿੱਚ ਜਿਹੜੇ ਪਿਛਲੇ 4 ਅਗਸਤ ਤੋਂ ਲੜੀਵਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਚੱਲ ਰਹੇ ਹਨ, ਉਹਨਾਂ ਦੇ ਭੋਗ ਪੈਣਗੇ ਔਰ ਨਾਲ ਹੀ ਜਿੱਥੇ 10 ਰਾਤ ਨੂੰ, ਉੱਥੇ 11 ਪੂਰੇ ਦਿਨ ਜਿਹੜੇ ਆ ਗੁਰਮਤਿ ਸਮਾਗਮ ਚੱਲਣਗੇ, ਜਿਨ੍ਹਾਂ ਵਿੱਚ ਕੌਮ ਦੀਆਂ ਬੜੀਆਂ ਹੀ ਉੱਚੀਆਂ ਹਸਤੀਆਂ, ਕਈ ਜਿਹੜੇ ਨੇ ਸਿੰਘ ਸਾਹਿਬ ਮੌਜੂਦਾ ਔਰ ਸਾਬਕਾ ਇਸ ਸਮਾਗਮਾਂ ਵਿੱਚ ਪਹੁੰਚ ਰਹੇ ਨੇ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ ਨੇ ਤੇ ਮੌਜੂਦਾ ਹੈੱਡ ਗ੍ਰੰਥੀ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਉਹ ਵੀ ਪਹੁੰਚ ਰਹੇ ਨੇ। ਉਹਨਾਂ ਦੇ ਨਾਲ 96 ਕਰੋੜੀ ਬਾਬਾ ਬਲਬੀਰ ਸਿੰਘ ਜੀ, ਜਿਹੜੇ ਬੁੱਢਾ ਦਲ ਦੇ ਮੁਖੀ ਹਨ, ਉਹ ਅਤੇ ਹੋਰ ਬਹੁਤ ਸਾਰੀਆਂ ਹਸਤੀਆਂ, ਸੰਤ, ਮਹਾਂਪੁਰਸ਼ ਇਹਨਾਂ ਸਮਾਗਮਾਂ ਵਿੱਚ ਪਹੁੰਚ ਰਹੇ ਨੇ, ਜਿਨ੍ਹਾਂ ਬਾਰੇ ਜਾਣਕਾਰੀ ਆਪ ਜੀ ਨੂੰ ਬਾਬਾ ਜੋਗਾ ਸਿੰਘ ਜੀ ਨੇ ਸਾਂਝੀ ਕੀਤੀ ਹੈ। ਜਿਹੜੇ ਗੁਰਬਾਣੀ ਦੇ ਰਸੀਏ ਨੇ, ਉਹਨਾਂ ਵਾਸਤੇ ਖਾਸ ਜਾਣਕਾਰੀ ਹੈ ਕਿ ਜਿੱਥੇ ਭਾਈ ਬਲਪ੍ਰੀਤ ਸਿੰਘ ਜੀ ਲੁਧਿਆਣਾ ਵਾਲੇ, ਉੱਥੇ ਨਾਲ ਹੀ ਭਾਈ ਜਸਵੀਰ ਸਿੰਘ ਜੀ ਪਾਉਂਟਾ ਸਾਹਿਬ ਵਾਲੇ ਗੁਰਬਾਣੀ ਕੀਰਤਨ ਦੇ ਨਾਲ ਸੰਗਤ ਨੂੰ ਜੋੜਨਗੇ। ਤੇ ਜਿਨ੍ਹਾਂ ਨੇ Guru Itihas ਦਾ ਸ਼ਰਵਣ ਕਰਨਾ ਹੈ, ਜਿਹੜੇ ਢਾਡੀ ਵਾਰਾਂ ਸੁਣ ਕੇ Guru Itihas ਨਾਲ ਜੁੜ ਕੇ ਅਲੱਗ ਹੀ ਆਨੰਦ ਦੀ ਅਨੁਭੂਤੀ ਕਰਦੇ ਨੇ, ਉਹਨਾਂ ਵਾਸਤੇ ਕੌਮ ਦੇ ਮਹਾਨ ਢਾਡੀ ਜਥੇ ਭਾਈ ਤਰਸੇਮ ਸਿੰਘ ਜੀ ਮੋਰਾਂ ਵਾਲੀ ਤੇ ਉਹਨਾਂ ਦੇ ਨਾਲ ਭਾਈ ਲਖਵਿੰਦਰ ਸਿੰਘ ਜੀ ਪਾਰਸ ਜਿਹੜਾ ਢਾਡੀ ਜਥਾ ਹੈ, ਉਹ ਵੀ ਪਹੁੰਚ ਰਿਹਾ ਹੈ। ਸੰਗਤਾਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚੋ। ਇਹ ਸਥਾਨ ਜਿਹੜਾ ਹੈ, ਇਹ ਅਮਰ ਸ਼ਹੀਦ ਬਾਬਾ ਜੰਗ ਸਿੰਘ ਜੀ, ਕਿਉਂਕਿ ਦਾਸ ਜਦੋਂ ਛੋਟਾ ਸੀ, ਮੇਰੀ ਛੋਟੀ ਉਮਰੀ 9 9.5 ਸਾਲ ਦੀ ਉਮਰ ਦੇ ਵਿੱਚ ਦਾਸ ਨੂੰ ਉਹਨਾਂ ਦਾ ਸੰਗ ਕਰਨ ਦਾ, ਉਹਨਾਂ ਕੋਲ ਬੜਾ ਕੁਝ ਸਿੱਖਣ ਦਾ, ਜਾਣਨ ਦਾ ਮੌਕਾ ਮਿਲਿਆ। ਮੈਂ, ਵੀਰ ਗੁਰਨਾਮ ਸਿੰਘ ਜੀ, ਅਸੀਂ ਉੱਥੇ ਜਾ ਕੇ Guru Itihas ਦੇ ਉੱਤੇ ਕਵਿਤਾ ਪੜ੍ਹਿਆ ਕਰਦੇ ਸਾਂ। ਤੇ ਜਿੱਦਣ ਸਤਿਕਾਰਯੋਗ ਬਾਬਾ ਜੰਗ ਸਿੰਘ ਜੀ ਦਿੱਲੀ ਸ਼ਹੀਦ ਹੋਏ ਨੇ ਗੁਰਦੁਆਰਾ ਰਕਾਬਗੰਜ ਦੇ ਬਾਹਰ, ਜਦੋਂ ਪੰਜਾਬ ਦੇ ਅੰਦਰ ਗੱਡੀ ਥੱਲੇ ਜਾਣਬੁੱਝ ਕੇ ਫਾਟਕ ਖੁੱਲ੍ਹਾ ਰੱਖ ਕੇ ਸ਼ਹੀਦ ਕੀਤੇ ਗਏ ਸਿੰਘਾਂ ਦੀਆਂ ਅਸਥੀਆਂ ਲੈ ਕੇ ਬੜਾ ਵੱਡਾ ਕਾਫਲਾ ਦਿੱਲੀ ਪਹੁੰਚਿਆ ਸੀ ਤੇ ਉੱਥੇ ਨਿਹੱਥੇ ਲੋਕਾਂ ਦੇ ਉੱਤੇ ਗੋਲੀ ਚਲਾਈ ਜਾ ਰਹੀ ਸੀ, ਤਾਂ ਉਦੋਂ ਬਾਬਾ ਜੰਗ ਸਿੰਘ ਜੀ ਨੇ ਆਪ ਅੱਗੇ ਆ ਕੇ ਸ਼ਹਾਦਤ ਦਿੱਤੀ ਸੀ ਕਿ ਇਹਨਾਂ ਨਿਹੱਥੇ ਔਰਤਾਂ ਜਾਂ ਬੱਚਿਆਂ ਦੇ ਗੋਲੀ ਕਿਉਂ ਚਲਾ ਰਹੇ ਹੋ, ਮੇਰੇ ਗੋਲੀ ਮਾਰੋ। ਦਾਸ ਉਦੋਂ ਉੱਥੇ ਮੌਜੂਦ ਸੀ। ਮੇਰੀ ਉਮਰ ਉਦੋਂ ਕਰੀਬ 11 ਕੁ ਸਾਲ ਦੀ ਸੀ। ਮੈਂ ਗੁਰੂ ਘਰ ਨਾਲ ਕਿਉਂਕਿ ਜੁੜਿਆ ਹੋਇਆ ਸਾਂ, ਹਜੂਰ ਸਾਹਿਬ ਤੋਂ ਉੱਥੇ ਆਏ ਸਾਂ, ਛੋਟੇ ਬੱਚੇ ਹੁੰਦੇ ਸਾਂ, ਬੜੇ ਅਥਰੂ ਗੈਸ ਦੇ ਗੋਲੇ ਚੱਲੇ ਸਨ। ਉਹ ਸਾਰਾ ਮੰਜ਼ਰ ਅੱਜ ਵੀ ਅੱਖਾਂ ਦੇ ਸਾਹਮਣੇ ਯਾਦ ਆਉਂਦਾ ਹੈ। ਸੋ ਅਜਿਹੇ ਮਹਾਨ ਸ਼ਹੀਦ ਦਾ ਜਿਹੜਾ ਸਥਾਨ ਹੈ, ਉਸ ਸਥਾਨ ਦੇ ਉੱਤੇ ਸਾਰਾ ਸਮਾਗਮ ਹੋ ਰਿਹਾ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਵੱਧ ਚੜ੍ਹ ਕੇ ਇਹਨਾਂ ਸਮਾਗਮਾਂ ਵਿੱਚ ਹਾਜ਼ਰੀ ਭਰੀਏ, ਗੁਰੂ ਕਾ ਜਸ ਸ਼ਰਵਣ ਕਰੀਏ, ਗੁਰਬਾਣੀ ਕੀਰਤਨ ਸੁਣ ਕੇ ਆਪਣੇ ਅੰਦਰੋਂ ਅੰਦਰ ਨਿਹਾਲ ਹੋਈਏ ਤੇ ਨਾਲ ਹੀ Sikh Itihas ਦੇ ਨਾਲ, ਢਾਡੀ ਵਾਰਾਂ ਦੇ ਨਾਲ ਜੁੜ ਕੇ Guru Itihas ਨੂੰ ਵੀ ਜਾਣੀਏ। ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ 10 ਤੇ 11 ਅਕਤੂਬਰ ਨੂੰ ਆਪਾਂ ਵੱਧ ਤੋਂ ਵੱਧ ਤਾਦਾਦ ਵਿੱਚ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।